ਪੰਜਾਬੀ ਗਾਇਕ sidhu moosewala ਭਾਵੇਂ ਅੱਜ ਸਾਡੇ ਵਿਚਕਾਰ ਨਹੀਂ, ਪਰ ਉਸ ਵੱਲੋਂ ਗਾਏ ਗੀਤ ਅਤੇ ਸਟੇਜਾਂ ਤੇ ਕਹੀਆਂ ਗੱਲਾਂ ਲੋਕ ਅੱਜ ਵੀ ਯਾਦ ਕਰਦੇ ਨੇ। ਉਹਨਾਂ ਨਾਲ ਜੁੜੇ ਕੁਝ ਵੀਡੀਓ ਅਕਸਰ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੁੰਦੇ ਨੇ। ਇਸ ਵਿਚਾਲੇ ਇੱਕ ਅਜਿਹਾ ਵੀਡੀਓ ਸਾਹਮਣੇ ਆਇਆ ਹੈ, ਜਿਸ ਨੇ ਸਭ ਦੇ ਹੋਸ਼ ਉਡਾ ਦਿੱਤੇ ਨੇ। ਦਰਅਸਲ ਸੋਸ਼ਲ ਮੀਡੀਆ ਉੱਤੇ ਇੱਕ ਅਜਿਹੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਗਾਇਕ ਵੱਲੋਂ ਸਟੇਜ ਉੱਤੇ ਇੱਕ ਅਜਿਹੀ ਗੱਲ ਬੋਲਦੇ ਸੁਣਿਆ ਜਾ ਸਕਦਾ ਹੈ, ਜੋ ਕਿ ਅੱਜ ਦੇ ਸਮੇਂ ਵਿੱਚ ਸੱਚ ਹੋਈ ਹੈ। ਵੀਡੀਓ ਵਿੱਚ ਗਾਇਕ sidhu moosewala ਕਹਿ ਰਹੇ ਨੇ ਕਿ ਯਾਦ ਰੱਖਣਾ, ਪੰਜਾਬੀਆਂ ਦਾ ਨਾਂ ਆਉਣ ਵਾਲੇ 2-3 ਸਾਲਾਂ ਵਿੱਚ ਪੂਰੀ ਦੁਨੀਆ ਵਿੱਚ ਚਮਕੇਗਾ। ਗਾਇਕੀ ਦੇ ਖੇਤਰ ਵਿੱਚ ਵੀ ਇਹ ਕੋਈ ਗੱਪ ਨਹੀਂ, ਜੱਟ ਦੀ ਜ਼ੁਬਾਨ ਹੈ। ਜੇਕਰ ਨਾ ਹੋਇਆ ਤਾਂ ਕਿਤੇ ਮਰਜ਼ੀ ਖੜ੍ਹਾ ਕਰਕੇ ਕਹਿ ਦੇਣਾ ਕਿ ਸਿੱਧੂ ਝੂਠ ਬੋਲਦਾ ਸੀ, ਇਹ ਹੋਇਆ ਨਹੀਂ। ਹੁਣ ਇਸ ਵੀਡੀਓ ਉੱਤੇ ਦਰਸ਼ਕਾਂ ਦੀ ਵੀ ਪ੍ਰਤੀਕਿਰਿਆਵਾਂ ਸਾਹਮਣੇ ਆ ਰਹੀਆਂ ਨੇ। ਤਾਂ ਸਿੱਧੂ ਮੂਸੇਵਾਲੇ ਦੀਆਂ ਜਿਹੜੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਉਹਦੇ ਉੱਤੇ ਵੀ ਦਰਸ਼ਕਾਂ ਦੀਆਂ ਪ੍ਰਤੀਕਿਰਿਆਵਾਂ ਸਾਹਮਣੇ ਆ ਰਹੀਆਂ ਨੇ ਕਿ sidhu moosewala ਸਾਡੇ ਵਾਸਤੇ ਕੋਹੀਨੂਰ ਹੀਰਾ ਹੈ ਤੇ sidhu moosewala ਵੀ ਕਾਸ਼ ਅੱਜ ਸਾਡੇ ਵਿਚਕਾਰ ਹੁੰਦਾ। ਤਾਂ ਬਹੁਤ ਸਾਰੀਆਂ ਪ੍ਰਤੀਕਿਰਿਆਵਾਂ ਦਰਸ਼ਕਾਂ ਦੀਆਂ ਸਾਹਮਣੇ ਆ ਰਹੀਆਂ ਨੇ, ਜੋ ਕਿ ਬੇਹੱਦ ਭਾਵੁਕ ਨੇ, ਕਿਉਂਕਿ ਅੱਜ ਵੀ ਸਿੱਧੂ ਮੂਸੇਵਾਲੇ ਨੂੰ ਉਹਨਾਂ ਵੱਲੋਂ ਯਾਦ ਕੀਤਾ ਜਾ ਰਿਹਾ ਹੈ। ਤੇ ਦੱਸ ਦਈਏ ਕਿ ਇਹ ਭਵਿੱਖਬਾਣੀ ਸਾਲ 2024 ਵਿੱਚ ਪੂਰੀ ਹੋਈ ਹੈ, ਜਿਹੜੀ ਸਿੱਧੂ ਮੂਸੇਵਾਲੇ ਨੇ ਕੀਤੀ ਸੀ। ਦਰਅਸਲ ਇਸ ਸਾਲ ਪੰਜਾਬੀ ਗਾਇਕ diljit dosanjh ਨੇ ਬਾਲੀਵੁੱਡ ਦੀਆਂ ਫਿਲਮਾਂ, ਪੰਜਾਬੀ ਫਿਲਮਾਂ ਅਤੇ ਦੇਸ਼ ਵਿਦੇਸ਼ ਦੇ ਕੰਸਰਟ ਨਾਲ ਪੂਰੀ ਦੁਨੀਆ ਵਿੱਚ ਪੰਜਾਬ ਅਤੇ ਪੰਜਾਬੀਅਤ ਦਾ ਨਾਮ ਰੌਸ਼ਨ ਕੀਤਾ ਹੈ। ਇਸ ਤੋਂ ਇਲਾਵਾ ਗਾਇਕ ap dhillon ਅਤੇ karana aujla ਵੀ ਇਸੇ ਸੂਚੀ 'ਚ ਆਉਂਦੇ ਨੇ, ਜਿਨ੍ਹਾਂ ਨੇ ਕਈ ਸ਼ਾਨਦਾਰ ਪੰਜਾਬੀ ਗੀਤਾਂ ਨਾਲ ਪੂਰੀ ਦੁਨੀਆ 'ਤੇ ਰਾਜ ਕੀਤਾ ਹੈ। ਤਾਂ ਅੱਜ ਸਿੱਧੂ ਮੂਸੇਵਾਲੇ ਦੇ ਉਹ ਬੋਲ ਲੋਕ ਯਾਦ ਕਰਕੇ ਕਹਿੰਦੇ ਨੇ ਕਿ ਜੋ ਸਿੱਧੂ ਮੂਸੇਵਾਲੇ ਨੇ ਮਰਨ ਤੋਂ ਪਹਿਲਾਂ ਕਿਹਾ ਸੀ, ਉਹ ਗੱਲਾਂ ਅੱਜ ਸੱਚ ਹੋ ਰਹੀਆਂ ਨੇ ਕਿ ਇਹ ਕਲਾਕਾਰ ਨੇ ਜਿਹੜੇ ਉਹਨਾਂ ਨੇ ਪੰਜਾਬੀਆਂ ਦਾ ਨਾਮ ਕਿੱਥੇ ਤੱਕ ਰੌਸ਼ਨ ਕੀਤਾ ਹੈ। ਵੱਡੇ ਵੱਡੇ ਸ਼ੋਅ ਲਗਾਏ ਜਾ ਰਹੇ ਨੇ, ਜਿੱਥੇ ਲੋਕ ਮਹਿੰਗੀਆਂ ਟਿਕਟਾਂ ਬੁੱਕ ਕਰਕੇ ਇਹਨਾਂ ਪੰਜਾਬੀ ਫਨਕਾਰਾਂ ਨੂੰ ਦੇਖਣ ਵਾਸਤੇ ਤੇ ਸੁਣਨ ਵਾਸਤੇ ਪਹੁੰਚ ਰਹੇ ਨੇ। ਤੇ ਇੰਨਾ ਇਕੱਠ ਕਦੇ ਕਿਸੇ ਵੀ ਕਲਾਕਾਰ ਦੀਆਂ ਸਟੇਜਾਂ ਦੇ ਉੱਤੇ ਨਹੀਂ ਹੋਇਆ, ਕਿਉਂਕਿ ਪੰਜਾਬੀਆਂ ਨੇ ਹੁਣ ਤੱਕ ਹਰ ਖੇਤਰ ਦੇ ਵਿੱਚ ਮੱਲਾਂ ਮਾਰੀਆਂ ਨੇ, ਭਾਵੇਂ ਗਾਇਕੀ ਦਾ ਖੇਤਰ ਹੋਵੇ ਜਾਂ ਹੋਰ ਖੇਤਰ। ਜੇਕਰ ਗੱਲ ਕੀਤੀ ਜਾਵੇ ਵਿਦੇਸ਼ਾਂ ਦੀ, ਤਾਂ ਵਿਦੇਸ਼ਾਂ ਦੀ ਧਰਤੀ ਵਿੱਚ ਵੀ ਪੰਜਾਬੀਆਂ ਨੇ ਜਾ ਕੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈ। ਹਾਲਾਂਕਿ ਭਾਵੇਂ ਉੱਥੇ ਜਾ ਕੇ ਪੰਜਾਬੀ ਆਪਣੀ ਮਾਂ ਧਰਤੀ ਨੂੰ ਨਹੀਂ ਭੁੱਲ ਸਕੇ, ਪਰ ਉਹਨਾਂ ਨੇ ਆਪਣਾ ਤੇ ਆਪਣੇ ਇਲਾਕੇ ਦਾ ਨਾਮ ਜ਼ਰੂਰ ਰੌਸ਼ਨ ਕੀਤਾ ਹੈ। ਤਾਂ ਹੁਣ ਸਿੱਧੂ ਮੂਸੇਵਾਲੇ ਦੇ ਕਹੇ ਬੋਲਾਂ ਨੂੰ ਵੀ ਅੱਜ ਲੋਕ ਯਾਦ ਕਰ ਰਹੇ ਨੇ।